ਰਾਤ ਬੱਚਿਆਂ ਦੀ ਫਰਮਾਇਸ਼ ਸੀ ਕਿ ਸਵੇਰੇ ਆਲੂ ਵਾਲੇ ਪਰਾਂਠੇ ਬਣਾਉਣਾ। ਮੈਂ ਸਵੇਰੇ ਨਹਾ ਕੇ ਪਾਠ ਕਰਕੇ ਆ ਗਈ ਸੀ ਕਿਚਨ 'ਚ। ਮੈਂ ਸੋਚਿਆ ਚਲੋ ਸਭ ਤੋਂ ਪਹਿਲੇ ਅਸੀਂ ਆਲੂ ਨੂੰ ਹੀ ਬੋਇਲ ਕਰਨ ਲਈ ਰੱਖ ਦਿੰਦੇ ਹਾਂ, ਕਿਉਂਕਿ ਪਰਾਂਠੇ ਬਣਾਉਣ ਲਈ ਸਭ ਤੋਂ ਜ਼ਿਆਦਾ ਆਲੂ ਨੂੰ ਬੋਇਲ ਹੁੰਦੇ ਹੀ ਲੱਗਦਾ। ਮੈਂ ਕੁੱਕਰ 'ਚ ਲੈ ਲਏ ਪੰਜ ਤੋਂ ਛੇ ਵੱਡੇ ਸਾਈਜ਼ ਦੇ ਆਲੂ ਤੇ ਪਾਣੀ ਪਾ ਕੇ ਕੁੱਕਰ ਨੂੰ ਢੱਕਣ ਲਗਾ ਕੇ ਅਸੀਂ ਗੈਸ 'ਤੇ ਰੱਖ ਦਿੱਤਾ ਕੁੱਕਰ ਨੂੰ ਵਿਸਲ ਆਉਣ ਲਈ। ਤਿੰਨ ਅਸੀਂ ਇਹਨੂੰ ਵਿਸਲ ਆਉਣ ਦੇਵਾਂਗੇ। ਤਿੰਨ ਵਿਸਲ 'ਚ ਬਹੁਤ ਵਧੀਆ ਆਲੂ ਸਾਡੇ ਗਲ ਕੇ ਤਿਆਰ ਹੋ ਜਾਣਗੇ। ਜਦੋਂ ਤੱਕ ਕੁੱਕਰ ਨੂੰ ਤਿੰਨ ਵਿਸਲ ਆਉਂਦੀ, ਮੈਂ ਸੋਚਿਆ ਨਾਲ ਹੀ ਅਸੀਂ ਆਟਾ ਵੀ ਗੁੰਨ ਕੇ ਤਿਆਰ ਕਰ ਲੈਂਦੇ, ਕਿਉਂਕਿ ਆਟੇ ਨੂੰ ਰੈਸਟ ਰੱਖਣਾ ਵੀ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਉਹ ਸਾਡੇ ਪਰਾਂਠੇ ਨਾ ਵਧੀਆ ਬਣ ਕੇ ਤਿਆਰ ਹੋਣਗੇ। ਆਟੇ ਨੂੰ ਮੈਂ ਡੋਂਗੇ 'ਚ ਪਾ ਕੇ ਸਾਈਡ 'ਤੇ ਰੱਖਤਾ ਸੀ। ਕੁੱਕਰ ਨੂੰ ਵੀ ਤਿੰਨ ਵਿਸਲ ਆ ਗਈ ਸੀਗੀ। ਅਸੀਂ ਕੁੱਕਰ ਨੂੰ ਖੋਲ੍ਹ ਕੇ ਆਲੂ ਚੈੱਕ ਕਰ ਰਹੇ ਚਾਕੂ ਨਾਲ। ਤੁਸੀਂ ਵੇਖ ਸਕਦੇ ਬਹੁਤ ਵਧੀਆ ਤਰੀਕੇ ਨਾਲ ਆਲੂ ਸਾਡੇ ਗਲ ਗਏ ਸੀਗੇ ਤਿੰਨ ਵਿਸਲ ਦੇ ਵਿੱਚ। ਪਾਣੀ ਮੈਂ ਸਾਰਾ ਸੁੱਟ ਦਿੱਤਾ ਸੀ ਤੇ ਆਲੂ ਨੂੰ ਮੈਂ ਗਰਮ ਗਰਮ ਤੋਂ ਹੀ ਛਿਲਕ ਇਹਦਾ ਹਟਾ ਰਹੀ ਹਾਂ। ਗਰਮ ਆਲੂ ਦਾ ਬਹੁਤ ਹੀ ਵਧੀਆ ਛਿਲਕ ਉਤਰ ਜਾਂਦਾ ਆਰਾਮ ਨਾਲ, ਠੰਡੇ ਹੋ ਜਾਣ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਇਸ ਲਈ ਮੈਂ ਗਰਮ ਹੀ ਛਿਲਕ ਨੂੰ ਹਟਾ ਦਿੱਤਾ। ਹੁਣ ਅਸੀਂ ਇੱਥੇ ਆਲੂ ਨੂੰ ਹੱਥ ਨਾਲ ਹੀ ਮੈਸ਼ ਕਰ ਲਾਂਗੇ। ਤੁਸੀਂ ਚਾਹੋ ਤਾਂ ਇੱਥੇ ਆਲੂ ਮੈਸ਼ਰ ਵੀ ਲੈ ਸਕਦੇ ਹੋ। ਮੈਂ ਜਦੋਂ ਪਰਾਂਠੇ ਬਣਾਉਂਦੀ ਆਲੂ ਵਾਲੇ, ਤਾਂ ਆਲੂ ਨੂੰ ਹੱਥ ਨਾਲ ਹੀ ਮੈਸ਼ ਕਰ ਲੈਂਦੀ ਹਾਂ। ਸਵਾਦ ਅਨੁਸਾਰ ਪਾਤਾ ਨਮਕ, 1 ਚਮਚ ਪਾਤਾ ਧਨੀਆ ਪਾਊਡਰ, 1 ਤੋਂ 1.5 ਚਮਚ ਹੀ ਪਾਤਾ ਆਮਚੂਰ ਦਾ। ਆਮਚੂਰ ਪਾਣਾ ਟੇਸਟ ਬਹੁਤ ਵਧੀਆ ਆਏਗਾ ਪਰਾਂਠਿਆਂ ਦਾ। 1 ਚਮਚ ਪਾਤਾ ਸੀਗਾ ਅਸੀਂ ਜੀਰਾ ਪਾਊਡਰ, ਥੋੜ੍ਹੀ ਬਾਰੀਕ ਕੱਟੀ ਅਦਰਕ ਪਾਤੀ, ਤਿੰਨ ਹਰੀ ਮਿਰਚ ਨੂੰ ਬਾਰੀਕ ਕੱਟ ਕੇ ਮੈਂ ਲਿਆ ਸੀਗਾ, ਥੋੜ੍ਹੀ ਅਜਵਾਇਣ ਨੂੰ ਹੱਥ ਨਾਲ ਕਰਸ਼ ਕਰਕੇ ਲਿਆ, ਫਲੇਵਰ ਬਹੁਤ ਵਧੀਆ ਆਏਗਾ। ਨਾਲ ਪਾਤੀ ਥੋੜ੍ਹੀ ਜਿਹੀ ਕਸੂਰੀ ਮੇਥੀ। ਸਾਰੀ ਚੀਜ਼ਾਂ ਨੂੰ ਹੀ ਆਲੂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਚਾਹੋ ਤਾਂ ਬਾਰੀਕ ਕੱਟਿਆ ਪਿਆਜ਼ ਵੀ ਪਾ ਸਕਦੇ ਹੋ, ਬਾਰੀਕ ਕੱਟਿਆ ਹਰਾ ਧਨੀਆ ਵੀ ਪਾ ਸਕਦੇ ਹੋ। ਮੈਂ ਇਹ 'ਚ ਪਿਆਜ਼ ਨਹੀਂ ਸੀ ਪਾਇਆ। ਆਲੂ ਨੂੰ ਚੰਗੀ ਤਰ੍ਹਾਂ ਮਸਾਲੇ 'ਚ ਮਿਕਸ ਕਰ ਲਿਆ ਸੀਗਾ। ਆਟੇ ਨੂੰ ਵੀ ਰੈਸਟ ਪਿਆ 15 ਕੁ ਮਿੰਟ ਹੋ ਗਏ ਸੀ। ਹੁਣ ਨਾਸ਼ਤੇ ਦਾ ਟਾਈਮ ਵੀ ਹੋ ਚੁੱਕਾ ਸੀ। ਫਟਾਫਟ ਅਸੀਂ ਉਹਨੂੰ ਨਾਸ਼ਤਾ ਬਣਾ ਕੇ ਤਿਆਰ ਕਰ ਲੈਂਦੇ ਆਲੂ ਵਾਲੇ ਪਰਾਂਠੇ। ਮੈਂ ਜਦੋਂ ਵੀ ਆਲੂ ਵਾਲੇ ਜਾਂ ਗੋਭੀ, ਮੂਲੀ ਕੋਈ ਪਰਾਂਠੇ ਬਣਾਉਂਦੀ ਨਾ, ਮੈਂ ਹਮੇਸ਼ਾ ਡਬਲ ਹੀ ਬਣਾ ਕੇ ਤਿਆਰ ਕਰਦੀ ਹਾਂ ਦੋ ਪੇੜਿਆਂ 'ਚ। ਸਭ ਤੋਂ ਪਹਿਲੇ ਅਸੀਂ ਛੋਟੇ ਸਾਈਜ਼ ਦੀ ਦੋ ਰੋਟੀਆਂ ਵੇਲ ਲਵਾਂਗੇ, ਜਿਸ ਤਰ੍ਹਾਂ ਪੂੜੀ ਵੇਲਦੇ ਹਾਂ ਉਸ ਤਰੀਕੇ ਦੀ। ਇੱਕ ਦੇ ਉੱਪਰ ਅਸੀਂ ਆਲੂ ਦੀ ਸਟਫਿੰਗ ਰੱਖ ਦੇਵਾਂਗੇ 2 ਤੋਂ 2.5 ਚਮਚ ਭਰ ਕੇ। ਫਿਰ ਜੋ ਦੂਸਰੀ ਰੋਟੀ ਹੀ ਵੇਲੀ ਹੋਏਗੀ ਨਾ, ਉਹਨੂੰ ਉੱਪਰ ਰੱਖ ਕੇ ਪਹਿਲੇ ਅਸੀਂ ਹਲਕਾ ਹਲਕਾ ਨਾ ਚਾਰੋਂ ਸਾਈਡ ਕੋਨਿਆਂ 'ਚ ਉਹਨੂੰ ਚੰਗੀ ਤਰ੍ਹਾਂ ਹੀ ਹਲਕਾ ਹਲਕਾ ਪ੍ਰੈਸ ਕਰ ਲਾਂਗੇ, ਤਾਂ ਕਿ ਜੋ ਆਲੂ ਵਾਲੀ ਸਟਫਿੰਗ ਹੈ ਨਾ, ਉਹ ਬਾਹਰ ਨਾ ਨਿਕਲੇ। ਤੇ ਹੁਣ ਅਸੀਂ ਵੇਲਣੇ ਨਾਲ ਹਲਕਾ ਹਲਕਾ ਇੱਥੇ ਇਹਨੂੰ ਵੇਲ ਲਵਾਂਗੇ। ਜ਼ਿਆਦਾ ਪ੍ਰੈਸ਼ਰ ਨਾਲ ਨਹੀਂ ਵੇਲਣਾ, ਨਹੀਂ ਤਾਂ ਇਹ ਟੁੱਟ ਵੀ ਸਕਦਾ, ਸਟਫਿੰਗ ਵੀ ਬਾਹਰ ਆ ਸਕਦੀ। ਤੁਸੀਂ ਦੇਖ ਸਕਦੇ ਬਹੁਤ ਵਧੀਆ ਤਰੀਕੇ ਨਾਲ ਸਾਡਾ ਪਰਾਂਠਾ ਤੇ ਵਿਲ ਗਿਆ ਸੀਗਾ, ਬਿਲਕੁਲ ਵੀ ਸਟਫਿੰਗ ਬਾਹਰ ਨਹੀਂ ਆਈ ਹੋਈ। ਤਵਾ ਗਰਮ ਹੋ ਗਿਆ ਸੀ ਤੇ ਅਸੀਂ ਪਰਾਂਠੇ ਨੂੰ ਪਾ ਦਿੱਤਾ ਸੀਗਾ। ਹੁਣ ਅਸੀਂ ਪਰਾਂਠੇ ਨੂੰ ਚੰਗੀ ਤਰ੍ਹਾਂ ਸੇਕਣ ਦੇਵਾਂਗੇ। ਇਸ ਤਰੀਕੇ ਮੈਂ ਤੁਹਾਨੂੰ ਦਿਖਾਣੀ ਦੁਬਾਰਾ ਫਿਰ। ਇਸ ਤਰੀਕੇ ਛੋਟੀ ਛੋਟੀ ਪੂੜੀਆਂ ਟਾਈਪ ਅਸੀਂ ਰੋਟੀ ਨੂੰ ਵੇਲ ਲਵਾਂਗੇ ਦੋ। ਇੱਕ ਦੇ ਉੱਪਰ 2 ਤੋਂ 2.5 ਚਮਚ ਭਰ ਕੇ ਪਾ ਦਾਂਗੇ ਆਲੂ ਦੀ ਸਟਫਿੰਗ। ਫਿਰ ਦੂਸਰੀ ਜੋ ਰੋਟੀ ਵੇਲੀ ਹੈਗੀ ਨਾ, ਉਹਨੂੰ ਉੱਪਰ ਰੱਖ ਕੇ ਹਲਕਾ ਹਲਕਾ ਹੀ ਹੱਥਾਂ ਨਾਲ ਪ੍ਰੈਸ ਕਰ ਦਾਂਗੇ, ਤਾਂ ਕਿ ਜੋ ਆਲੂ ਵਾਲੀ ਸਟਫਿੰਗ ਹੈ ਨਾ, ਉਹ ਸਾਰੇ ਕੋਨਿਆਂ 'ਚ ਆ ਜਾਏਗੀ। ਵੇਲਣ ਨਾਲ ਹਲਕਾ ਹਲਕਾ ਇਹਨੂੰ ਵੇਲ ਕੇ ਤਿਆਰ ਕਰ ਲਵਾਂਗੇ।
ਜੋ ਤਵੇ ਤੇ ਹੀ ਪਰਾਂਠਾ ਪਾਇਆ ਸੀ, ਉਹ ਵੀ ਇੱਕ ਸਾਈਡ ਤੋਂ ਸਿੱਕ ਗਿਆ ਸੀਗਾ। ਹੁਣ ਅਸੀਂ ਇਹਨੂੰ ਪਲਟ ਕੇ ਤੇ ਉੱਤੇ ਲਗਾ ਦਾਂਗੇ ਰਿਫਾਈਂਡ। ਅੱਜ ਮੈਂ ਪਰਾਂਠੇ ਰਿਫਾਈਂਡ 'ਚ ਬਣਾ ਕੇ ਤਿਆਰ ਕਰ ਰਹੀ, ਤੁਸੀਂ ਚਾਹੋ ਤਾਂ ਦੇਸੀ ਘਿਓ 'ਚ ਵੀ ਬਣਾ ਕੇ ਤਿਆਰ ਕਰ ਸਕਦੇ, ਟੇਸਟ ਬਹੁਤ ਵਧੀਆ ਆਉਂਦਾ। ਮੇਰੇ ਅੱਜ ਦੇਸੀ ਘਿਓ ਖਤਮ ਹੋ ਗਿਆ ਸੀ। ਨਾਸ਼ਤਾ ਬਣਾਉਣ ਤੋਂ ਬਾਅਦ ਮਲਾਈ ਕਾਫੀ ਇਕੱਠੀ ਹੋਈ ਸੀ, ਮੈਂ ਸੋਚਿਆ ਚਲੋ ਬਾਅਦ 'ਚ ਨਾ ਫਿਰ ਘਿਓ ਵੀ ਕੱਢ ਲਾਂਗੇ। ਇੱਥੇ ਜਦੋਂ ਦੋਨੋਂ ਸਾਈਡਾਂ ਹੀ ਪਰਾਂਠੇ ਨੂੰ ਵਧੀਆ ਹੁੰਦੇ ਤੇ ਸੇਕ ਲਵਾਂਗੇ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਵਧੀਆ ਪਰਾਂਠਾ ਸਾਡਾ ਸੇਕ ਕੇ ਤਿਆਰ ਹੋ ਗਿਆ ਸੀਗਾ। ਇਸੇ ਤਰੀਕੇ ਦੇ ਬਾਕੀ ਦੇ ਪਰਾਂਠੇ ਵੀ ਸੇਕ ਕੇ ਤਿਆਰ ਕਰ ਲਾਂਗੇ। ਮੇਰੇ ਮੰਮੀ ਜਦੋਂ ਇਹ ਪਰਾਂਠੇ ਬਣਾਉਂਦੇ ਸੀ ਨਾ, ਡਬਲ ਫੁਲਕੇ 'ਚ ਹੀ ਬਣਾ ਕੇ ਤਿਆਰ ਕਰਦੇ ਸੀ। ਔਰ ਐਸਾ ਨਹੀਂ ਕਿ ਡਬਲ ਪਰਾਂਠੇ ਫੁੱਲਦੇ ਨਹੀਂ ਹੈ, ਤੁਸੀਂ ਦੇਖ ਸਕਦੇ ਬਹੁਤ ਵਧੀਆ ਵੀ ਫੁੱਲ ਕੇ ਤਿਆਰ ਹੁੰਦੇ ਨੇ, ਬਹੁਤ ਵਧੀਆ ਬਣਦੇ ਨੇ। ਸਟਫਿੰਗ ਬਾਹਰ ਨਿਕਲਣ ਦਾ ਕੋਈ ਵੀ ਚਾਂਸ ਨਹੀਂ ਹੁੰਦਾ ਇਹ 'ਚ। ਤੁਸੀਂ ਇੱਕ ਪੇੜੇ 'ਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਬਟ ਮੈਂ ਜਦੋਂ ਵੀ ਬਣਾਉਂਦੀ ਆਪਣੀ ਮੰਮੀ ਦੇ ਵਾਂਗੂ ਹੀ ਨਾ ਦੋ ਪੇੜਿਆਂ 'ਚ ਹੀ ਪਰਾਂਠੇ ਨੂੰ ਬਣਾ ਕੇ ਤਿਆਰ ਕਰਦੀ ਹਾਂ। ਮੇਰੇ ਮੰਮੀ ਅਕਸਰ ਇਸ ਤਰ੍ਹਾਂ ਹੀ ਪਰਾਂਠੇ ਬਣਾ ਕੇ ਤਿਆਰ ਕਰਦੇ ਸੀ। ਅਸੀਂ ਦੋਨੋਂ ਸਾਈਡਾਂ ਤੋਂ ਵਧੀਆ ਇੱਥੇ ਸੇਕ ਲਾਂਗੇ ਪਰਾਂਠਿਆਂ ਨੂੰ। ਤੁਸੀਂ ਦੇਖ ਸਕਦੇ ਹੋ, ਮੈਂ ਇੱਥੇ ਹਲਕੇ ਵਾਲੇ ਪਰਾਂਠੇ ਬਣਾ ਕੇ ਤਿਆਰ ਕਰ ਰਹੀ, ਪਤਲੇ ਪਰਾਂਠੇ। ਤੁਸੀਂ ਚਾਹੋ ਤਾਂ ਥੋੜ੍ਹੇ ਭਾਰੇ ਵੀ ਬਣਾ ਸਕਦੇ ਹੋ। ਮੈਂ ਛੋਟੇ ਛੋਟੇ ਪੇੜੀਆਂ ਲਈਆਂ ਸੀ, ਤੁਸੀਂ ਪੇੜੇ ਨੂੰ ਥੋੜ੍ਹਾ ਜ਼ਿਆਦਾ ਲੈ ਸਕਦੇ ਹੋ ਜੇ ਤੁਸੀਂ ਭਾਰੇ ਪਰਾਂਠੇ ਖਾਣਾ ਪਸੰਦ ਕਰਦੇ ਹੋ। ਅਸੀਂ ਇਸੇ ਤਰੀਕੇ ਦੀ ਹਲਕੇ ਵਾਲੇ ਪਰਾਂਠੇ, ਪਤਲੇ ਵਾਲੇ ਹੀ ਖਾਂਦੇ ਹਾਂ। ਤੇ ਇੱਥੇ ਮੈਂ ਸਾਰੇ ਪਰਾਂਠੇ ਬਣਾ ਕੇ ਤਿਆਰ ਕਰ ਲਏ ਸੀ। ਹੁਣ ਅਸੀਂ ਲਗਾ ਲੈਂਦੇ ਆਪਣੀ ਪਲੇਟ, ਕਿਉਂਕਿ ਪਰਾਂਠਿਆਂ ਦਾ ਮਜ਼ਾ ਗਰਮ ਗਰਮ ਹੀ ਜ਼ਿਆਦਾ ਵਧੀਆ ਆਉਂਦਾ। ਲੋ ਜੀ, ਸਾਡੇ ਗਰਮ ਗਰਮ ਆਲੂ ਵਾਲੇ ਪਰਾਂਠੇ ਨੇ, ਨਾਲ ਸੀਗਾ ਮੱਖਣ, ਨਾਲੇ ਮੈਂ ਰਾਤੀ ਘਰ ਜਮਾਇਆ ਸੀਗਾ ਦਹੀਂ। ਬਹੁਤ ਹੀ ਟੇਸਟੀ ਆਲੂ ਵਾਲੇ ਪਰਾਂਠੇ ਬਣ ਕੇ ਤਿਆਰ ਹੁੰਦੇ ਆ। ਗਰਮ ਗਰਮ ਦਾ ਮਜ਼ਾ ਹੀ ਅਲੱਗ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੌਫਟ ਬਣ ਕੇ ਤਿਆਰ ਹੋਇਆ ਤੇ ਅੰਦਰ ਸਟਫਿੰਗ ਦੇਖ ਸਕਦੇ ਹੋ। ਚਾਰੋਂ ਕੋਨਿਆਂ 'ਚ ਬਹੁਤ ਵਧੀਆ ਸਟਫਿੰਗ ਵੀ ਆਈ ਸੀਗੀ। ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਆਲੂ ਵਾਲੇ ਪਰਾਂਠੇ ਕਿਹਦੇ ਕਿਹਦੇ ਫੇਵਰੇਟ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹਨੂੰ ਮੱਖਣ ਨਾਲ ਖਾਓ, ਦਹੀਂ ਨਾਲ ਖਾਓ, ਜਿੰਨਾ ਮਰਜ਼ੀ ਖਾਓ, ਬਹੁਤ ਹੀ ਟੇਸਟੀ ਲੱਗਦੇ। ਮੈਂ ਇੱਥੇ ਸਿੰਪਲ ਦਹੀਂ ਲਿਆ ਸੀਗਾ, ਤੁਸੀਂ ਕਾਲੀ ਮਿਰਚ ਕੁੱਟੀ ਹੋਈ ਤੇ ਨਮਕ ਵੀ ਪਾ ਕੇ ਖਾ ਸਕਦੇ, ਬਹੁਤ ਜ਼ਿਆਦਾ ਟੇਸਟੀ ਲੱਗਦਾ।